21 ਅਪ੍ਰੈਲ ਨੂੰ ਇੱਕ ਚੇਨ ਸਨੈਚਿੰਗ ਹੋਈ ਸੀ ਇੱਕ ਲੇਡੀ ਸੀ ਜੋ ਸਕੂਲ ਟੀਚਰ ਨੇ ਉਹ ਰਿਕਸ਼ੇ ਤੇ ਜਾ ਰਹੀ ਸੀ ਦੋ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ ਆਪਣੇ ਉਹ ਮੋਟਰਸਾਈਕਲ ਤੇ ਆਏ ਸੀ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ ਸੀ ਉਹਨਾਂ ਨੂੰ ਚਾਕੂ ਦਿਖਾ ਕੇ ਇਸ ਇਨਸੀਡੈਂਟ 'ਚ ਉਹ ਲੇਡੀ ਥੱਲੇ ਵੀ ਡਿੱਗ ਗਈ ਸੀ ਉਹਨਾਂ ਦੇ ਬਾਹਰ ਤੇ ਵੀ ਸੱਟ ਲੱਗੀ ਸੀ ਅਸੀਂ ਤੁਰੰਤ ਉਹਨਾਂ ਦੇ ਬਿਆਨ ਤੇ ਅਸੀਂ ਪਿਆ ਨੰਬਰ ਐਫ ਆਈ ਆਰ ਸਰਾਂਖਾਨੇ 'ਚ ਰਜਿਸਟਰ ਕਰਤੀ ਸੀ ਉਸ ਤੋਂ ਬਾਅਦ ਉਦੋਂ ਤੋਂ ਲਗਾਤਾਰ ਹੀ ਸਾਡੇ ਐਸਐਚਓ ਇੰਸਪੈਕਟਰ ਕੁਮਿੰਦਰ ਸਿੰਘ ਤੇ ਇਨਾਂ ਦੀ ਟੀਮ ਲੱਗੀ ਹੋਈ ਸੀਗੀ ਇਹਨਾਂ ਨੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਟੈਕਨੀਕਲ ਰਿਪੋਰਟਸ ਦੀ ਮਦਦ ਨਾਲ ਇਹਨਾਂ ਨੇ ਕੱਲੇ ਕੇਸ ਪੁਲਿਸ ਕਰ ਲਿਆ ਸੀਗਾ ਤੇ ਅਸੀਂ ਇਹਦੇ ਜੁੜੇ ਦੋ ਮੁੱਖ ਦੋਸ਼ੀ ਸੀਗੇ ਰੰਜੀਤ ਇਕ ਹੈਗਾ ਰੰਜੀਤ ਸਿੰਘ ਜੀਤਾ ਪਿੱਖੀ ਖੁਰਦਪਿੰਡ ਤੋਂ ਹੈ ਜੀ ਮਲੋਤ ਥਾਣੇ ਚ ਪੈਂਦਾ ਹੈ ਤੇ ਇੱਕ ਗੁਰਸੇਵਕ ਸਿੰਘ ਨੇ ਇਹ ਹੈਗੇ ਭਵਨ ਨਿਗੜ ਤੋਂ ਇਹ ਦੋਨਾਂ ਨੂੰ ਅਰੈਸਟ ਕਰ ਲਿਆ ਅਸੀਂ ਜਿਹੜਾ ਇਹਨਾਂ ਨੇ ਵਾਰਦਾਤ ਸਮੇ ਮੋਟਰਸਾਈਕਲ ਬੱਤੀ ਐ ਸਪਲੈਂਡਰ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਇਹ ਜਿਹੜੀ ਜਿਹੜੀ ਚੇਨ ਇਹਨਾਂ ਨੇ ਖੋਹ ਲਈ ਸੀ ਲਗਭਗ ਤਕਰੀਬਨ 2 ਤੋਂ 3 ਦੀ ਚੇਨ ਸੀ 골ਦੀ ਉਹ ਚੇ ਇਹ ਅਸੀਂ ਰਿਕਵਰ ਕਰਨੀ ਹੈ ਮੋਕਲੇ ਚ ਬੰਦ ਪਿਆ ਹੋਇਆ ਇਹਨਾਂ ਦੇ ਜਿਹੜਾ ਚਾਕੂ ਇਹਨਾਂ ਨੇ ਬੱਤੀ ਸੀ ਉਹਨਾਂ ਨੂੰ ਵੀ ਆਨਲੀ ਤੇ ਉਹ ਵੀ ਅਸੀਂ ਕਵਰ ਕਰ ਲਿਆ ਕਿਹੜਾ ਵੀ ਕਮੌਨ ਹੈ ਇਹਨਾਂ ਦਾ ਦਰਜਾ ਜੀ ਪਹਿਲਾਂ ਇਹਨਾਂ ਦੇ ਜਿਹੜੇ ਰਣਜੀਤ ਜੀਤਾ ਹੈ ਇਹਦੇ ਤੇ ਇੱਕ ਤਾਂ ਮਲੋਥ ਥਾਣੀ 2016 ਐਮਡੀਪੀਐਸ ਦਾ ਪਰਚਾ ਦਰਜ ਹੈ ਤੇ ਸਾਡੇ ਇਥੇ ਸਰਾਂਖਾਣੇ ਵੀ 100 ਨੰਬਰ ਐਫਆਈਆਰ ਹੈ 2023 ਦੀ ਸਨੇਚਿੰਗ ਦੀ ਤੇ ਐਮਡੀਪੀਐਸ ਦੀ ਇਹਦੇ ਤੇ ਪਹਿਲਾਂ ਦਰਜ ਹੈ ਇਹ ਕੀ ਬਰਾਮਦ ਹੈ ਇਹ ਵੀ ਜ਼ਿਕਰਯੋਗ ਹੈ ਜਿਹੜਾ ਇਹਨਾਂ ਨੇ ਆ ਮੋਟਰਸਾਈਕਲ ਸਾਡੀ ਵਾਰਦਾਤ ਚੁੱਕਤੇ ਹੈ ਵੀ ਇਹਨਾਂ ਨੇ ਜਿਵੇਂ ਸਾਡੀ 20 ਤਰੀਕ ਦੀ ਵਾਰਦਾਤ ਹੈ ਇਹਨਾਂ ਨੇ 21 ਤਰੀਕ ਨੂੰ ਦੋ ਤਿੰਨ ਦਿਨ ਪਹਿਲਾਂ ਭਾਗਸੋ ਥਾਣੇ ਦੇ ਰੀਆ ਜੋ ਮੋਟਰਸਾਈਕਲ ਚੋਰੀ ਇਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ ਕਿੱਥੇ ਰਹਿਣ ਵਾਲੇ ਨੇ ਇਹ ਦੋਨੇ ਜਿਹੜਾ ਤਾਂ ਰਣਜੀਤ ਜੀਤਾ ਹੈ ਜੀ ਇਹ 28 ਸਾਲ ਦਾ ਹੈਗਾ ਮੁੰਡਾ ਇਹ ਵੀ ਖੀ ਖੁਰਦ ਦਾ ਹੈਗਾ ਮਰਿਆਂ ਨਾਲ ਕਰਦਾ ਤਾਂ ਕੁਝ ਨਹੀਂ ਹੈਗਾ ਜੋ ਸਾਡੇ ਮਤਲਬ ਦੱਸਿਆ ਨਹੀਂ ਹੋ ਗਿਆ ਕਿ ਕਰਦਿਆਂ ਨਾਲ ਹੀ ਖੇਤੀ ਕਰਦਾ ਹੈ ਪਰ ਕ੍ਰਿਮੀਨਲ ਬੈਕਗ੍ਰਾਉਂਡ ਦੀ ਹੈ ਤਾਂ ਬੰਦੇ ਦਾ ਅਸੀਂ ਜਿਹੜੇ ਨਾਲ ਦੇ ਜਦੋਂ ਅਸੀਂ ਚੀਜ਼ ਰਿਕਵਰ ਕੀਤੀ ਹੈ ਇਹਨਾਂ ਦੀ ਇਹਦੀ ਗੱਡੀ ਜੋ ਮਿਲ ਗਈ ਆ ਸਾਨੂੰ ਜਿਹਨੇ ਕਰੂ ਉੱਥੇ ਇਹ ਵੀ ਹੋਰ ਸਰਚ ਕੀਤੀ ਸਾਨੂੰ 4 ਮੋਬਾਈਲ ਫੋਨ ਵੀ ਮਿਲੇ ਹਣ ਤੱਕ ਪ੍ਰੀਲੀਮਿਨਰੀ ਪੋਚ ਕੀਤੇ ਇਹਨਾਂ ਦੀ ਇਹ ਹੈ ਕਿ ਇਹਨਾਂ ਨੇ ਉਹ ਚੂਰੀ ਕੀਤੇ ਆ ਹੁਣ ਪੁਲਸ ਦੀ ਤਸ਼ਖੀਸ جاری ਹੈ ਜਦੋਂ ਇਹ ਹੋਊਗਾ ਤਾਂ ਹੁੰਦਾ ਕਰਾਂਗੇ ਹੁਣ ਤੱਕ ਕਿੰਨੀ ਰਿਕਵਰੀ ਹੋ ਚੁੱਕੀ ਹੈ ਕਿ ਕੁਛ ਹੁਣ ਤੱਕ ਜੀ ਅਸੀਂ ਇਹਦੇ ਚ ਜਿਹੜੀ 골ਡ ਕੀ ਹੈ ਉਹਨਾਂ ਦੀ ਸਮੈਚ ਹੋਈ ਹੈ ਸ तकरीबन 2 ਤੋਲੇ ਦੀ ਹੋਰ ਕਵਰ ਕੀਤੀ ਹੈ ਜਿਹੜਾ ਮੋਟਰਸਾਈਕਲ ਇਹਨਾਂ ਨੇ ਵਕਤਿਆਵਾਰ ਦਾ ਚੂਹੇ ਚੋਰੀ ਦਾ ਇੱਕ ਹੋਰ ਕਵਰ ਕੀਤਾ ਹੈ ਚਾਕੂ ਰਿਕਵਰ ਕੀਤਾ ਹੈ ਤੇ तकरीबन 4 ਮੋਬਾਈਲ ਕਾਰ ਵੀ ਕੋਈ ਬਰਾਮਦ ਕੀਤੀ ਹਾਂ ਇੱਕ ਕਾਰ ਵੀ ਰਿਕਵਰ ਕੀਤੀ ਆ ਫੋਰ ਫਿਗੋ ਉਹਦੇ ਚੋਂ ਜਿਹਨੇ ਇਹਨੇ ਆਪਣੀ ਚੇਨ ਜਿਹੜੀ ਇਹਨੇ ਚੋਰੀ ਕੀਤੀ ਸੀ ਆਪਣੀ ਕਾਰ ਦੇ ਵਿੱਚ ਲੁਕੋਈ ਹੋਈ ਸੀ ਉਹ ਕਾਰ ਅਸੀਂ ਤੇ ਅੱਗੇ ਵੀ ਅਜਿਹੀ ਵਾਰਦਾਤਾਂ ਕਰਦੇ ਰਹਿੰਦੇ ਨੇ ਸਾਡੀ ਜੀ ਪਹਿਲਾਂ ਇੱਥੇ ਦੱਸਿਆ ਨਾ ਇੱਕ ਸਰੰਥ ਖਾਣੀ ਪਿਛਲੇ ਸਾਲ ਦੀ ਵਾਰਦਾਤ ਹੈ ਸਨੈਚਿੰਗ ਦੀ ਉਹਦੇ ਚ ਵੀ ਜਿਆ ਸਨੈਚਿੰਗ ਸੀਗਾ ਹੋਲ ਅੰਡਰ ਇਨਵੈਸਟੀਗੇਸ਼ਨ ਹੈ ਮਕਦਮਾ ਉਹ ਵੀ ਹੋਰ ਵੀ ਹਾਲੇ ਸਾਡੀ ਪੁੱਛਗਿੱਛ ਜਾਰੀ ਹੈ ਕੋਈ ਹੋਰ ਵੀ ਕੋਈ ਵਾਰਦਾਤ ਪ੍ਰਾਣੀ ਧਿਆਨ ਚਾਹੁੰਗੇ ਅਸੀਂ ਬੰਦ ਕਰ ਦਿੰਦੇ ਹਾਂ ਨਾਲ ਕਿਹੜਾ ਮੁੰਡਾ ਸੀ ਜਿਹੜਾ ਉਹਦੇ ਉਹ ਹੀ ਉਨੇ ਉਦੇ ਤੇ ਹਲੇ ਪ੍ਰੀਲੀਮਿਨਰੀ ਪੁੱਛਗਿੱਛ ਕੋਈ ਪਰਚਾ ਨਹੀਂ ਅੰਦਰ ਹੋਇਆ ਬਰਾਬਰ ਇਹ ਸੁਨੇਹਾਰੇ ਨੂੰ ਵੇਚਤੀ ਸੀ ਚੈਨ ਕਿਸੇ ਆਇਆ ਤਾਂ ਇਹ ਪਹਿਲੇ ਹੀ ਇਹਨਾਂ ਨੇ ਵੇਚ ਨਹੀਂ ਸੀ ਜੋ ਇਹ ਕਹਿੰਦੇ ਆ ਨਾ ਕਿ ਨਹੀਂ ਕਾਲੀ ਹਲੇ ਦਾ ਮਤਲਬ ਤੁਸੀਂ ਦੇਖੋ ਹਲੇ 20 ਦਿਨ ਵੀ ਨਹੀਂ ਹੋਏ ਹੈਗੇ ਕਾੜ ਕਾੜੀ ਥਲੇ ਇਹਨਾਂ ਨੇ ਵੇਚ ਨਹੀਂ ਸੀ ਪਹਿਲਾਂ ਇਹ ਭੱਜੇ ਹੀ ਰਹੇ ਜੋਰ ਨੂੰ ਤਾਂ ਹਮੇਸ਼ਾ ਡਰ ਹੁੰਦਾ ਨਾ ਕਿ ਪੁਲਿਸ ਮੇਰੇ ਮਗਰ ਹੈ ਜੇ ਹੁਣ ਅਸੀਂ ਇਹ ਪੁੱਛਗਿੱਛ ਕਰਦੇ ਆ ਪਹਿਲਾਂ ਇਹ 4-5 ਦਿਨ ਵਿੱਚ ਕਿਤੇ ਅੰਮ੍ਰਿਤਸਰ ਚਲੇ ਗਏ ਸੀਗਾ ਕਿਤੇ ਸੀਗਾ ਇਹ ਬੱਜੇਗੇ ਨਾ ਥੋੜਾ ਜਦੋਂ ਮਸਲਾ ਠੰਡਾ ਹੋ ਜਾਣਾ ਸੀ ਇਹਦੇ ਨੇ ਚੀਜ਼ ਨੇ ਵਿੱਚ